ਨਹੀਂ ਤੇ ਮਾਰ ਖਾਂਦਾ।
ਦਿਲਪ੍ਰੀਤ, ਰਾਤ ਫੇਰ ਰੋਟੀਆਂ ਕਿੰਨੀਆਂ ਖਾਧੀਆਂ? ਹੈਂ? ਦੋਏ? ਦੋ ਭਰੇ ਆ ਗਿਆ। ਅਗਰ ਪੰਜ ਪੰਜ ਛੇ ਛੇ ਰੋਟੀਆਂ ਖਾਂਦਾ ਰਾਤ ਭਾਈ।
ਕੋਈ ਨਾ, ਕੋਈ ਨਾ।
3630 ਨੇ ਦੋ ਭਰੇ ਲੈ।
ਹਲੇ ਨਵਾਂ ਇਹ, ਦੇਖੀ ਚੱਲ ਚੱਲ ਕੇ ਬਣਦੀ ਗੱਲ।
ਜਿਹੜੀ ਚੀਜ਼ ਰੋਟੀ ਘਟਾਵੇ, ਉਹਦਾ ਕੀ ਫਾਇਦਾ ਹੈ?
ਚੱਲ ਚੱਲ ਕੇ ਕਹਿੰਦਾ ਠੀਕ ਹੋ ਜੂਗਾ ਇਹ।
ਇਹਨਾਂ ਨੇ ਮੇਰਾ ਜੀਣਾ ਦੁੱਭਰ ਕਰ ਦੇਣਾ ਹੈ।
ਹਾਂ।
ਅੱਜ ਇਹਨੂੰ ਸਾਰੀ ਦਿਹਾੜੀ ਫੇਰ ਚਲਾ ਕੇ ਗਿਆ।
ਮੇਰੀ ਮਿਸਤਰੀ ਸਾਹਿਬਾਨ
ਉਹ ਦੇਖ ਲਓ ਵਿਚਾਰੇ ਦਾ ਕਿੰਨਾ ਕੁ ਢਿੱਡ ਆ, ਹੈ?
ਬਹੁਤਾ ਕਹਿੰਦਾ ਅਸੀਂ ਦੋ ਚਾਰ ਡਲੇ ਰੱਖ ਦਾਂਗੇ ਉੱਪਰ, ਕਿ ਨਹੀਂ ਭਾਗੇ ਵਜਨ ਕਰ ਦੂੰਗੇ ਇਹਦੇ ਉੱਪਰ।
ਇਹਦੀ ਬੈਟਰੀ ਚਾਰਜ ਲੱਗੀ ਹੋਈ ਆ ਨਾ ਅੰਦਰ।
ਕੋਬਰਾ ਹੈ, ਕੋਬਰਾ।
ਆ ਚਾਚੀ ਉਧਰ ਲਿਫਟ ਵਾਲੀ ਵੀ ਬਰਾਬਰ ਲੱਗ ਗਈ।
ਬਈ ਜਦੋਂ ਹੋਰ ਜਦ ਨੂੰ ਜ਼ਿਆਦਾ ਚਾਹੀਦਾ ਭਾਈ, ਇੱਕ ਤਾਂ ਬੰਦਾ ਧੱਕਾ ਲਾ ਦੂਗਾ ਨਾਲ।
ਤੇ ਕੱਲ ਚਲਾਇਆ ਬਾਈ ਤਵੀਆਂ ਨੂੰ, ਸਟੈਂਡਰਡ ਨੰਬਰ ਲੈ ਗਿਆ।
ਹੈ ਬਈ, ਕਰ ਲਾ ਫੋਨ ਚੱਲਣ ਨੂੰ। ਹਾਂ,
ਸਟੈਂਡਰਡ, ਹਾਂਜੀ ਕਰੋ ਫੋਨ। ਸਟੈਂਡਰਡ ਦੱਬ ਲੈ ਗਿਆ ਕੱਲ ਕੰਮ ਨੂੰ, ਬਹੁਤ ਅੱਗੇ ਰਿਹਾ।
ਹੂੰ। ਇੱਕ ਵਾਰੀ ਨਹੀਂ ਦੱਸਦੇ ਵੀ ਕਾਇ ਵਾਰੀ, ਦੋ ਵਾਰੀ, ਤਿੰਨ ਵਾਰੀ,
ਦੋ ਜਾਂ ਤਿੰਨ ਵਾਰ, ਜਿੰਨੀ ਵਾਰ ਵੀ ਐਨੀਵੇਜ਼ ਕੋਈ ਗੱਲ ਨਹੀਂ, ਘਰ ਦੀ ਬੇਇੱਜ਼ਤੀ ਘਰ 'ਚ ਰਹਿ ਗਈ, ਕੋਈ ਚੱਕਰ ਵਾਲੀ ਗੱਲ ਹੈ ਚਾਚੀ।
ਜਿੰਨੀ ਵਾਰੀ ਝੂਠ ਬੋਲ ਸਕੇ ਉਨੀ ਵਾਰੀ ਦੱਬ ਲੈ ਗਿਆ। ਹਾਂ ਹਾਂ ਹਾਂ, ਬਸ ਹਾਸੀ ਵੀ ਜਿੱਕਣ ਆਉਣੀ ਚਾਹੀਦੀ ਤੇ ਆਈ ਨਹੀਂ ਉੱਕਣਾ।
ਤੇ ਠੀਕ ਹੈ ਟਰੈਕਟਰ। ਨਹੀਂ, ਬਹੁਤ ਮੈਨੂੰ ਖੁਸ਼ੀ ਹੈ, ਪੂਰਾ ਸੈਟੀਸਫਾਈ ਹੈ, ਵਧੀਆ ਚੱਲਦਾ ਟਰੈਕਟਰ ਯਾਰ, ਬਹੁਤ ਸੋਹਣਾ ਚੱਲਦਾ।
ਅੱਛਾ ਅੱਛਾ, ਠੀਕ।
ਪਰ ਜਣੀ ਮੈਂ ਇਹਦੀ ਗੁੱਡਵਿਲ ਬਣਾਉਣ ਨੂੰ ਫਿਰਦਾ ਤਾਂ ਗੁੱਡਵਿਲ ਵਾਲਿਆਂ ਨੇ ਲੱਛਣ ਕਰੇ ਨਹੀਂ ਗੱਲ।
ਜਣੀ ਕਹਿਣ ਦਾ ਭਾਵ ਵੀ ਘੁਮਾਰੀ ਆਪਣੇ ਭਾਂਡੇ ਨੂੰ ਸਰਾਉਂਦੀ ਹੁੰਦੀ ਆ।
ਹਾਂ ਹਾਂ, ਮੈਂ ਸਧਾਉਣੀ ਤੀ ਚੰਗੀ, ਜੇ ਕਿਤੇ ਦੱਬ ਲੈਂਦਾ ਮਾੜਾ ਜਿਹਾ
ਹਾਂ ਹਾਂ,
ਫੇਰ ਇਹਨੇ ਕਵਾਟ ਬਹੁਤ ਕੱਢਣਾ ਤੇ ਜੇ
ਪੁਲ ਮੈਂ ਖਾ ਜਾਂਦਾ ਮੈਂ ਟੱਬਰ ਨੂੰ।
ਫੇਰ ਤਾਂ ਪੂਰੇ ਜ਼ਿਲ੍ਹੇ 'ਚ, ਫੇਰ ਪੂਰੇ ਜ਼ਿਲ੍ਹੇ 'ਚ।
ਤੇ ਰੋਡ ਮੰਡੀ ਨੂੰ ਲੈ ਜਾ, ਉਕਸੀ ਵਾਲੇ ਪੁਲ ਪਰ ਦੂਆ ਗੇਰੇ ਲੈ ਲੈਂਦਾ ਇਹ।
ਹੂੰ ਹੂੰ
ਬਾਕੀ ਸਾਰੇ ਟਾਪ 'ਚ, ਉਹ ਟਾਪ 'ਚ ਚੜਦਾ 16 ਫੁੱਟੀ ਲੈ ਕੇ ਵੀ ਉਹ ਸਟੈਂਡਰਡ, ਤੇ ਇਹ ਲੈ ਲੈਂਦਾ ਦੂਆ ਗੇਅਰ ਉੱਥੇ।
ਹੂੰ ਹੂੰ।
ਉਹਤੇ ਬਾਅਦ ਤਵੀਆਂ ਨੂੰ ਵੀ ਦੇਖ ਲਿਆ ਚਲਾ ਕੇ, ਕਹਿੰਦੇ ਤਵੀਆਂ ਦਾ ਵੀ ਆ। ਹੁਣ ਚੱਲ ਜੀਰੀ ਦੇ ਵਿੱਚ ਟਰਾਲੀ ਦਾ ਵੀ ਲੱਗ ਜੂ ਪਤਾ।
ਠੀਕ ਆ,
ਸਿੰਪਲ ਹੈ, ਕੋਈ modification ਨਹੀਂ ਕਰਨੀ।
ਠੀਕ ਆ।
ਲੋਕ ਬੱਤੀ ਬੱਤੀਆਂ ਖਿਚਾਈ ਜਾਂਦੇ ਆ, ਫਲਾਣੀਆਂ ਖਿਚਾਈ ਜਾਂਦੇ ਆ। ਸੱਤ ਦਾ ਬਾਈ ਕੱਲ ਨੌ ਨੌ ਦੀਆਂ ਤਵੀਆਂ ਨਹੀਂ ਖਿੱਚੀਆਂ ਗਈਆਂ, ਸੱਚੀ ਕਹੀਏ ਸਾਡੇ ਨੇ ਤਾਂ ਖਿੱਚੀਆਂ ਨਹੀਂ।
ਸਾਡੇ ਨੇ ਤਾਂ ਖਿੱਚੀਆਂ ਨਹੀਂ ਯਾਰ।
ਦੇਖ ਲਓ, ਹੈ ਵੀ 36 30 ਆ ਇਹ, ਹੈ ਵੀ ਸਪੈਸ਼ਲ ਐਡੀਸ਼ਨ ਹੈ, ਪਰ ਕੁਛ ਕੁ ਸਲਿੱਪ ਵੀ ਜ਼ਿਆਦਾ ਸੀ।
ਸਪੈਸ਼ਲ ਐਡੀਸ਼ਨ ਵੀ ਦੇਖੀ ਲਿਖਿਆ ਵਾ ਉੱਪਰ।
ਹੂੰ।
ਤੇ ਉਹ ਅਸਲ 'ਚ ਮੈਂ ਦੱਸਾਂ ਕੀ ਚੱਕਰ ਪਿਆ, ਵਜਨ ਮੂਹਰੇ ਰੱਖਤਾ ਇਹਨੇ, ਐਂ ਦੱਬੂ ਕਰਿਆ ਵਾ ਟਰੈਕਟਰ ਐ।
ਉਹਦੇ ਦੱਸ, ਉਹਦੇ ਕਿਹਾ ਤਾਂ ਉਹਦੇ ਕਿਹਾ ਛੇੜਿਆ ਕੁਛ।
ਇਹਦੇ ਪਿਛਲੇ ਟਾਇਰਾਂ ਪਰ ਲੋਡ ਘੱਟ ਹੈ। ਹੁਣ ਕਮੈਂਟ ਆਏ ਅੱਜ, ਕੋਈ ਕਹਿੰਦਾ ਹੁੱਕ ਚ ਪਾਉਂਦੇ, ਕੋਈ ਕੁਛ ਕਰਦੇ। ਮਾਂ ਨਹੀਂ, ਇਹ ਤਾਂ ਇੱਕੇ ਬਰੋਬਰ ਆ।
ਉਹ ਤਾਂ ਯਾਰ ਇੱਕੇ ਬਰਾਬਰ ਆ ਜਾਂ ਫਿਰ ਉਹਦੀ ਵੀ ਹੁੱਕ 'ਚ ਪੈ ਜੂ, ਫੇਰ ਕਿਹੜੇ ਪਹਿਲਾਂ ਆ ਜੂ ਇਹ।
ਹਾਂ ਹਾਂ।
ਫੇਰ ਕਿਹੜੇ ਉਹ ਨਹੀਂ ਛੱਡਣ ਲੱਗਿਆ ਉਹ। ਜਿੰਨੇ ਦੀ ਇਹਦੀ 50 ਕਿਲੋ ਦੀ ਹੁੱਕ ਆ, ਉਹਦੇ ਚ 35 35 70 ਕਿਲੋ ਦੀ ਉਹਦੇ ਵੇਟ ਲੱਗੇ ਹੋਏ ਆ।
ਹੂੰ।
ਜਣੀ ਉਹ ਫਿਰ ਵੀ 14 ਦੇ ਟਾਇਰਾਂ 'ਚ ਆ
ਐ ਤਾਂ ਤੂੰ ਕੱਲ ਨੂੰ ਕਹਿ ਸਕਦਾ ਵੀ ਇਹ 'ਚ ਤੇਲ ਵੀ ਘੱਟ ਤਾ, ਉਹ 'ਚ ਤੇਲ ਜ਼ਿਆਦਾ ਤਾ।
ਹੈ। ਨਹੀਂ, ਉਹਦੀ ਵੀ ਅੱਧੀ ਤੇ ਟੈਂਕੀ ਘੱਟ ਤੀ,
ਨਾ, ਉਹ 'ਚ ਘੱਟਦਾ,
ਹਾਂ,
ਇਹਦੇ ਚ ਵੱਧ ਤਾ,
ਇਹਦੀ ਤਾਂ ਫੁੱਲ ਦੀ ਟੈਂਕੀ।
ਫੇਰ ਫੇਰ
ਇਹਦੀ ਟੈਂਕੀ ਵੀ ਫੁੱਲ ਤੀ ਇਹਦੀ। ਹਾਂ, ਪਰ ਜਿੰਨੀ ਪਰਫਾਰਮੈਂਸ ਇਹਨੂੰ ਮੈਨੂੰ ਉਮੀਦ ਤੀ ਵੀ ਇਹ ਤਵੀਆਂ ਤੇ ਗੱਡੂਗਾ, ਕੰਮ ਕਰੂਗਾ ਕਰੂਗਾ। ਸਿੰਪਲ ਟਰੈਕਟਰ ਅਸਲ 'ਚ ਜੇ ਜਿਹੜਾ ਕੋਈ ਜ਼ਿਮੀਂਦਾਰ ਇਹਨੂੰ ਹੀ ਚਲਾਈ ਜਾਂਦਾ ਨਾ ਇਕੱਲੇ ਨੂੰ, ਉਹ ਇਹਦੇ ਗੁਣ ਗਾਉਂਦੇ ਆ। ਜਦ ਕਿਸੇ ਦੂਜੇ ਨਾਲ ਟੱਕਰਾ ਹੁੰਦਾ, ਫਿਰ ਪਤਾ ਲੱਗਦਾ ਵੀ ਕਿਆ ਭਾਅ ਬੀਤਦੀ ਹੈ, ਕਿਆ ਭਾਅ ਨਹੀਂ ਬੀਤਦੀ
ਹੂੰ।
ਮੈਦਾਨ ਚ ਆ ਕੇ ਪਤਾ ਲੱਗਦਾ।
ਮੈਦਾਨ 'ਚ।
ਮੈਦਾਨ ਜਾ ਕੇ ਖੁੰਡੀਆਂ ਦੇ ਸਿੰਗ ਫਸ ਗਏ, ਨਿੱਤਰੂ ਬਟੇਵੇਂ ਖਾਣੀ।
ਨਹੀਂ, ਮੈਂ ਸਟੈਂਡਰਡ ਦੀ ਵੀ ਮੈਂ ਰਾਤ ਚਾਚੇ ਨੂੰ ਵੀ ਗੱਲ ਕਰੀ ਹੈ, ਉਹ ਹੈਗਾ ਆਪਣੇ ਵਾਲਾ 9 ਮਾਡਲ, ਚੰਗਾ ਚੱਲ ਗਿਆ, ਅੱਠਵਾਂ ਜੋੜਾ ਲੱਗਿਆ ਵਾ ਟਾਇਰਾਂ ਦਾ ਉਹਨੂੰ, 10 11 ਸੀਜ਼ਨ ਉਹਨੂੰ ਤੂੜੀ ਵਾਲੀ ਪਰ ਲਾਤੇ।
ਹੂੰ ਹੂੰ ਹੂੰ
ਉਹ ਟਰੈਕਟਰ ਦਾ ਰੋਮ ਰੋਮ ਖੁੱਲਿਆ ਹੋਇਆ ਤੇ ਇਹ ਹਲੇ ਨਵਾਂ ਵੀ ਹੈ।
ਹੂੰ ਹੂੰ।
ਚਲੋ ਖੈਰ, ਇਹ ਕਹਿੰਦਾ ਵੀ ਕੋਈ ਗੱਲ ਨਹੀਂ, 2 ਦਿਨ ਹੋਰ ਚਲਾ ਲੈ।
ਚੱਲ 2 ਦਿਨ ਹੋਰ ਚਲਾ ਲਾ ਕਰਾ ਪਰ,
ਹੋਰ ਚਲਾ ਲਾ, ਹੋਰ ਚਲਾ ਲਾ 2 ਦਿਨ।
ਮੈਨੂੰ ਹੱਸੀ ਜਾਂਦੇ ਆ, ਇਹ ਮੈਨੂੰ ਹੱਸੀ ਜਾਂਦੇ ਆ।
2-4 ਦਿਨ ਹੋਰ ਚਲਾ ਲਾ ਕਰਾ ਪਰ, ਫੇਰ ਦੇਖ ਲੂੰਗਾ ਝੱਟ।
ਹਾਂ, ਤੇਲ ਫੁੱਲ ਜੀ। ਕੀ ਕਹਿੰਦੇ?
ਚੱਲ ਹੁਣ ਕੋਈ ਨਹੀਂ, ਆਪਾਂ ਗਾਹਾਂ ਕਿਸੇ ਪਰ ਰੌਲਾ ਨਾ ਪਾਈਏ, ਤੂੰ ਦੱਸ ਦੇ।
ਇੰਟਰਨੈਸ਼ਨਲ ਤਾਂ ਵੀਡੀਓ ਫੈਲ ਗਈ।
ਆ ਉਰੇ ਊਂ, ਯਾਨੀ ਕਿ ਨਾ ਦੱਸੀਏ ਕਿਸੇ ਨੂੰ।
ਹਾਂ, ਤੇ ਬਾਕੀ ਬਈ ਇੱਧਰ ਧਾਮ ਜਾਮ ਪੂਰਾ ਰੈਡੀ ਆ। ਰੂਟਾਵੇਟਰ ਮਾਰ ਕੇ ਉਧਰ ਪਨੀਰੀ ਵਾਲੇ ਚ। ਅੱਛਾ। ਤੇ ਆ ਘੁੰਮਣ ਵਾਲਾ ਦਾ ਲੇਜ਼ਰ ਉਧਰ ਮੀਂਹ ਵਾਲੇ ਦਿਨ ਦੇ ਹੀ ਖੜੇ ਆ, ਹੁਣ ਲੈ ਕੇ ਜਾਉਂਗੇ ਇਹਨੂੰ ਲੇਜ਼ਰ ਕਰਾਉਣ ਨੂੰ। ਤੇ ਆ ਖੜਾ ਬਈ ਝੋਟਾ, ਕਾਹਨੂੰ ਕਹਿੰਦੇ ਆ, ਸਾਲੀ ਚੀਜ਼ ਹੈ ਇਹ ਤਾਂ। ਮੈਨੂੰ ਨਾ ਉਹ ਅਸੀਂ ਟਰਾਲੀ ਮੁਕਾਬਲਾ ਦੇਖਣ ਗਏ ਤੇ ਮੈਨੂੰ ਕਸਮੀ ਗੱਲ ਆ, ਮੈਨੂੰ ਸੱਤ ਅੱਠ ਜਣਿਆਂ ਦੇ ਫੋਨ ਆਏ, ਕਹਿੰਦੇ ਵੀਰੇ ਇਹਨੂੰ ਤਿਆਰ ਕਰ ਲਈਏ, ਇਹਨੂੰ ਤਿਆਰ ਕਰ ਲਈਏ। ਮਹਾ ਨਾ ਮੇਰਾ ਬਾਈ, ਅਸੀਂ ਲੈਣਾ ਕੰਮ ਇਹ ਤੋਂ। ਕੰਮ ਕੀ ਯਾਰ, ਇਹ ਤਾਂ ਸਾਰੀ ਉਮਰ ਦਾ ਸਾਡਾ ਗਹਿਣਾ ਹੈ। ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਇਹਦਾ ਨਾ ਅਸੀਂ ਕੁਛ ਕੱਢੀਏ ਇਹਦੇ ਵਿੱਚੋਂ, ਨਾ ਇਹਨੂੰ ਵੇਚੀਏ ਕਦੇ। ਇਹ ਹਲੇ ਵੀ ਮਤਲਬ ਇੰਨਾ ਕੁ ਚਹੇਤਾ ਸਾਡਾ, ਹਲੇ ਵੀ ਇਹ 65 ਪਾਵਰ ਨੂੰ ਵੀ ਦੱਬ ਲੈਂਦਾ ਕਿਤੇ ਨਾ ਕਿਤੇ, ਜਿੱਥੇ ਇਹਦਾ ਬਸ ਜਾ ਚੱਲ ਜਾਂਦਾ ਨਾ, ਇਹ 655 ਨੂੰ ਵੀ ਗੱਡ ਕੇ ਸੱਟ ਦਿੰਦਾ ਇਹ। ਤੇ ਇਹ ਤਵੀਆਂ ਸਰਪੰਚ ਸਾਹਿਬ ਵਾਲੀਆਂ 9-9 ਦੀਆਂ, ਇਹ ਸ਼ਾਫਟਾਂ ਵਾਲੀਆਂ, ਉਹ ਆਪਣੀ 9-9 ਦੀ ਜੰਡੂ ਵਾਲੀਆਂ, ਇਹ ਦੂਜੀਆਂ ਨੇ ਬਿਨਾਂ ਸ਼ਾਫਟਾਂ ਤੋਂ ਆ। ਇਹ ਥੋੜੀ ਜਿਹੀ ਪਟਾਈ ਵੱਧ ਕਰਦੀ ਹੈ। ਇਹ 4x4 ਪਿੱਛੇ ਰੱਖੀਆਂ ਆਪਾਂ ਨੇ, ਇਹ ਰੱਖੀਆਂ 36 ਦੀ ਪਿੱਛੇ। ਸਿੰਪਲ ਤੱਪੜ ਦੇ ਵਿੱਚ ਬਥੇਰਾ ਭੱਜਦਾ ਉਹ, ਜਿਵੇਂ ਰੱਪੜ, ਪਤਾ ਨਹੀਂ ਤੱਪੜ ਕੀ ਕਹਿ ਦਿੰਦੇ ਆਪਾਂ, ਜਿਹੜੇ ਸਾਫ ਸੁਥਰੇ ਖੇਤ ਹੁੰਦੇ ਆ ਉਹਨਾਂ ਵਿੱਚ ਬਥੇਰਾ ਸੋਹਣਾ ਚੱਲਦਾ। ਤੇ ਬਾਕੀ ਹਾਂ, ਜਦ ਉਹ ਦਾ ਮੁਕਾਬਲਾ ਫਿਰ ਪੰਗਾ ਪੈ ਜਾਂਦਾ ਬਹੁਤ। ਇਹਦੇ ਨਾਲ ਹੁਣ ਵਾਹ ਕੇ ਆਏ ਆ ਪਨੀਰੀ ਵਾਲਾ, ਜਿਹਦੇ ਵਿੱਚ ਪਨੀਰੀ ਬੀਜਣੀ, ਕਿਉਂਕਿ ਮੀਂਹ ਕਰਕੇ ਥੋੜਾ ਜਿਹਾ ਖੇਤ ਹੋ ਗਿਆ ਤਾਂ ਟਾਈਟ ਜ਼ਿਆਦਾ। ਇਹਦੀ ਸ਼ਾਫਟ 36 ਦੀ ਪਿੱਛੇ ਵੀ ਪੈਂਦੀ ਕਰ ਲਈ ਆਪਾਂ ਨੇ। ਹੈਂ? ਨਹੀਂ, ਠੀਕ ਹੈ, ਛੱਡ ਥੱਲੇ ਬਸ। ਤੇ ਤਵੀਆਂ ਪਾਉਣੀਆਂ ਇਹਦੇ ਪਿੱਛੇ ਹੁਣ। ਹਲ ਟਾਇਰ ਘਸ ਲਈਏ ਨਾ ਹਲਾਂ ਦੇ, ਫਿਰ 15 ਦੇ ਵਧੀਆ ਇੱਕ ਸਾਥ ਚੱਲਣਗੇ। ਨਹੀਂ ਆ ਚਾਚੇ, ਆਏ ਨਾ, ਐ ਹਲ ਐ ਕਰਨਗੇ। ਟੁੱਟ ਜੂਗਾ ਟਰੈਕਟਰ ਦਾ ਕੁਛ।
ਫੇਰ ਲਾ ਲੈਂਦੇ ਆ ਟਾਇਰ।
ਮਾ ਟਰੈਕਟਰ ਦਾ ਟੁੱਟ ਜੂਗਾ ਕੁਛ।
ਆਹ ਕਾਹਨੂੰ ਤੋੜਨਾ?
ਉਹ ਸਾਲਿਆ ਤਕੜਾ ਟਰੈਕਟਰ, ਵਧੀਆ, ਪੂਰਾ ਘੈਂਟ ਟਰੈਕਟਰ ਹੈ ਇਹ। ਕੰਪਨੀ ਵੱਲੋਂ ਪੂਰੀ ਖੁੱਲੀ ਆਫਰ ਆ ਬਈ ਆਪਾਂ ਨੂੰ, ਏਜੰਸੀ ਵੱਲੋਂ ਤਾਂ ਹੈਗੀ ਹੋਏਗੀ ਆ, ਉੱਤੋਂ ਵੀ ਅਫਸਰਾਂ ਵੱਲੋਂ। ਕਹਿੰਦੇ ਲਿਆ ਯਾਰ ਦਿਲਪ੍ਰੀਤ, कुछ तो करके लिया इसका। हम भी ਕਹਿੰਦੇ देखें भी क्या क्या इसमें खराबी आती है। ਮਾ ਮੈਂ ਕੱਦੂ ਵੀ ਕਰ ਕਰ ਦੇਖ ਲਿਆ, ਹਨਾ। ਬਾਕੀ ਤੁਹਾਨੂੰ ਗੋਗੀ ਦਾ ਵੀ ਪਤਾ ਹੈ, ਗੋਗੀ ਦੀ ਚਲਾਈ ਕਿਵੇਂ ਦੀ ਹੈ, ਕੱਬੀ ਚਲਾਈ ਹੈ ਪੂਰੀ ਉਹਦੀ। ਤੀਆ ਲੋ ਚੌਥਾ ਲੋ ਤਾਂ ਤੂੜੀ ਵਾਲੇ ਸੀਜ਼ਨ 'ਚ ਕੱਢਦਾ ਹੀ ਹੈ ਨਹੀਂ ਉਹ। ਪਹਿਲਾਂ ਤਾਂ
ਅੱਜ ਹੋਰ ਘੁਮਾ ਲਿਆ ਉਹਨੂੰ, ਦੋ ਤਿੰਨ ਦਿਨ ਹੋਰ ਦੇ ਫਿਰ ਚਲਾ ਲਾ, ਹੋਰ ਦੇਖ ਲਈਏ। ਜੇ ਤੈਨੂੰ
ਹਟ ਜਾ, ਹਟ ਜਾ, ਜੇ ਜੱਗੇ ਬੋਸ ਨੇ ਵੀਡੀਓ ਦੇਖ ਲਈ, ਫੇਰ ਦੇਖੀ ਵੱਟੇ ਖਾਂਦਾ ਉਹ।
ਪਿੱਛੇ ਕਰਾਂ। ਥੱਲੇ ਆ ਪੂਰੀ ਲਵਟ।
ਚੱਲ ਅੱਗੇ ਪਿੱਛੇ ਹਿਲਾ ਇਹਨੂੰ।
ਮੁੰਡੇ ਗਰੁੱਪ ਸਹੌਲੀ ਕਰਦਾ ਵੀ modification ਹੋਈ ਵੀ ਆ, ਫਲਾਣਾ ਹੋਇਆ ਵਾ, ਐ ਹੋਇਆ ਵਾ, ਐ ਹੋਇਆ ਵਾ, ਕਿ ਨਹੀਂ?
ਹੋਰ ਕਿਆ।
ਲਿਆ ਹਲਾਂ ਕੋਲ ਨੂੰ ਲਿਆ ਫਿਰ, ਆ ਜਾ ਉੱਧਰ।
ਆਪੇ ਹੁਣ ਚਲੋ ਹੁਣ ਚੱਲੀ ਜਾਇਆ ਕਰੂਗਾ ਕਿਆ, ਗੇਅਰ ਘੱਟ ਲਾ ਲਿਆ।
ਨਾ ਨਾ, ਗੇਅਰ ਨਹੀਂ ਮੁੱਚਦਾ ਤਾਂ ਨਹੀਂ, ਇੰਜਣ 'ਚ ਤਾਂ ਜਾਨ ਬਥੇਰੀ ਹੈ। ਕੋਈ ਨਹੀਂ, ਵਜਨ ਵੁਜਨ ਕਰਕੇ ਵੀ ਫਰਕ ਪੈਂਦਾ। ਲਿਆ ਚ ਲਿਆ ਹਲਾਂ ਕੋਲ ਨੂੰ, ਆ ਜਾ। ਇਹ ਪਾਉਣੇ ਆ ਹਲ ਅੱਜ 15 ਦੇ, ਤੇ ਇਹਨਾਂ ਦੇ ਟਾਇਰ ਕੱਸਣੇ ਆ ਹੁਣ ਮੈਂ ਇਹਨਾਂ ਦੇ। ਨਾ ਸੁਣ ਮੇਰੀ ਗੱਲ, ਹੈਲੋ, ਆਹ ਨਟ ਵੀ ਲਿਆਇਆ ਮੈਂ, ਸਪਰਿੰਗ ਨਵੇਂ ਲਿਆਇਆ ਜਿਹੜੇ ਮੋਟੇ ਆ ਪੂਰੇ ਹੈਵੀ ਚ ਸਪਰਿੰਗ ਟੁੱਟਣ ਤੇ ਨਾ, ਉਹ ਚੇਂਜ ਕਰ ਦਿਓ, ਸਪਰਿੰਗ ਮੋਟੇ ਪਾ ਦਿਓ ਇਹਦੇ ਚ। ਹੁਣ ਮੈਂ ਲੇਜ਼ਰ ਕਰਾ ਲੈ ਕੇ ਜਾਣਾ ਹੁਣ ਬਸ। ਮੈਂ ਚੱਲਿਆ ਵਾ, ਤੁਹਾਡੇ ਕਰਕੇ ਵੇਟ ਆ, ਤੁਹਾਡੇ ਨਾਲ ਹੀ ਜਾਊਂਗਾ, ਇਕੱਠੇ ਚੱਲਾਂਗੇ।
ਚੱਲ ਜਿਹੜੀ ਠੀਕ ਆ।
ਕਿਹੜਾ ਟਰੈਕਟਰ ਲੈ ਕੇ ਜਾਣਾ ਹੈ ਤੈਂ? ਦੱਸੀ ਕਿਹੜਾ ਲੈ ਜਾਣਾ?
ਮੈਂ ਤਾਂ ਆਹ ਲੈ ਕੇ ਜਾਣਾ।
ਅੱਛਾ, ਇਹ ਰਾਤ ਦੇਖਿਆ ਦੇਖਿਆ ਲੱਗਦਾ।
ਇੰਨਾ ਚੌਣਾ ਹਰਾਮੀ ਹੁੰਦਾ ਜਾਂਦਾ ਨਾ, ਹੁਣ ਮੈਨੂੰ ਇਹਨੇ ਜਲੀਲ ਕਰੀ ਜਾਣਾ ਹੁਣ।
ਆ ਵੀ ਦੇਖਿਆ ਵਾ ਲੱਗਦਾ, ਆ ਵੀ ਦੇਖਿਆ ਵਾ ਲੱਗਦਾ।
ਇਹਦੇ ਨਾਲ ਟਾਇਰ ਕਿੰਨੇ ਘੁੰਮਦੇ ਤੇ ਹਨਾ, ਦੇਖੀ। ਆ ਦੇਖੀ।
ਮੈਂ ਸੁਣਿਆ ਤਾਂ ਨਾਲੇ ਵੀ।
ਹਾਂ, ਤੈਂ ਕੀ ਸੁਣਿਆ, ਕੀ ਸੁਣਿਆ ਤੈਂ ਕੀ ਸੁਣਿਆ, ਕੀ ਸੁਣਿਆ, ਕੀ ਸੁਣਿਆ? ਕੋਈ ਬੇਇੱਜ਼ਤੀ ਨਹੀਂ ਹੋਈ, ਇਹ ਵੀ ਮੇਰਾ ਹੀ ਆ, ਇਹ ਕਿਹੜੇ ਕਿਸੇ ਹੋਰ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੇ ਦੋ ਮੱਲ ਘੁਲਦੇ ਆ, ਇੱਕ ਨੇ ਤਾਂ ਢਹਿਣਾ ਹੀ ਹੁੰਦਾ।
ਜ਼ਰੂਰੀ ਹੈ ਵੀ ਹਰੇਕ ਵਾਰ ਇਹੀ ਨੇ ਢਹਿਣਾ ਹੈ? ਹਾਂ, ਜ਼ਰੂਰੀ ਹੈ ਵੀ ਦੋ?
ਨਹੀਂ, ਐਨੇ ਜ਼ਰੂਰੀ ਹੈ ਵੀ ਹਰੇਕ ਵਾਰ ਢਾਉਣਾ ਹੀ ਆ, ਹਰੇਕ ਨੂੰ ਹੀ ਢਾਉਣਾ ਇਹਨੇ?
ਬਾਈ, ਦੋ ਸਿੱਖਿਆ ਵਾ।
ਮੈਨੂੰ ਨਾ ਜਿੱਦਣ ਉਹ ਟਰਾਲੀਆਂ ਨਾਲ ਦੇਖਿਆ ਉਹ, ਮੈਨੂੰ ਸੱਤ ਅੱਠ ਦੇ ਫੋਨ ਆਲੇ, ਕਹਿੰਦੇ ਬਾਈ ਇਹਨੂੰ ਟਰਾਲੀ ਵਾਸਤੇ ਤਿਆਰ ਕਰ ਲੈਂਦੇ ਆ। ਮੈਂ ਕਿਹਾ ਨਾ, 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 ਇਹ ਤਾਂ ਗਹਿਣਾ ਹੈ ਸਾਡਾ, ਗਹਿਣਾ ਇਹ, ਹੈਨਾ?
ਦੇਖ, ਮੇਰੀ ਸੁਣ ਗੱਲ, ਇਹ ਹੁਣ ਕਹਿੰਦਾ ਵੀ ਇਹ ਟਰਾਲੀਆਂ ਨੂੰ
ਪਾ ਕੇ ਦੇਖਣਾ।
ਟਰਾਲਾ ਕਿੰਗ, ਟਰਾਲਾ ਕਿੰਗ ਕਹਿੰਦੇ ਆ ਬਾਈ ਇਹਨੂੰ, ਕਹਿੰਦੇ ਆ, ਮੈਂ ਤਾਂ ਸੁਣਿਆ।
ਤੂੰ ਮੇਰੀ ਸੁਣ ਗੱਲ, ਤੂੰ ਪਾਈਂ 16 ਫੁੱਟੀ।
ਬਸ ਠੀਕ ਹੈ।
ਮੈਂ ਪਾਉਂਗਾ 17 ਫੁੱਟੀ।
ਬਸ ਠੀਕ ਹੈ।
ਠੀਕ ਆ?
ਹਾਂ।
ਪੁਲ ਚੜਾਉਣਾ।
ਨਾ ਨਾ, ਖੇਤ ਚੋਂ।
ਯਾਰ, ਹੱਦ ਹੋ ਗਈ।
ਖੇਤ ਚੋਂ ਕੱਢਣੀ ਆ, ਖੇਤ ਚੋਂ ਭਾਈ ਸਾਹਿਬ, ਫੁੱਲ ਭਰ ਕੇ।
ਫਿਰ ਇਹਨੂੰ ਪੁਲ ਪਰ ਕਿਆ ਹੁੰਦਾ?
ਬਈ ਪੁਲ ਪੁਲ ਪਰ ਕਿਆ?
ਕਿੱਥੇ? ਓਏ ਬਾਈ, ਖੇਤਾਂ 'ਚ ਰਾਜੇ ਆ, ਖੇਤਾਂ ਦੇ ਰਾਜੇ ਆ, ਇਹ ਰੋਡ ਵਾਸਤੇ ਨਹੀਂ ਬਣੇ ਹੈ ਇਹ।
ਅੱਛਾ।
ਹਾਂ।
ਨਹੀਂ, ਅੱਛਾ, ਫਿਰ ਰੋਡ ਪਰ ਕੌਣ ਲੈ ਜਾਇਆ ਕਰੂਗਾ?
ਰੋਡ ਵਾਸਤੇ ਆ ਦੇਖ ਹੈਗਾ ਆਪਣੇ ਕੋਲ ਸੂਰਮਾ।
ਫਿਰ ਇਹਨੂੰ ਖੇਤਾਂ 'ਚ ਖੜਾਇਆ ਕਰੂ, ਉਰੇ ਕਾਹਤੇ ਖੜਾਇਆ?
ਚੱਲਿਆ ਲੈ ਕੇ ਮੈਂ। ਚੰਗਾ, ਮੇਰੀ ਤਾਂ ਅੱਜ ਚੰਗੀ ਕਰਦੇ। Okay, bye bye. ਉਹ 36 ਦੀ ਆ, 36 ਦੀ ਇਹ।
ਪੁਲ ਚੜ੍ਹਦਾ ਚੜ੍ਹਦਾ ਕੱਟ ਦੂੰਗਾ, ਦੇਖ ਲੈ, ਨਹੀਂ ਲਾ ਲਾ ਸ਼ਰਤ।
ਨਾ, ਪੁਲ ਚੜ੍ਹਦਾ ਚੜ੍ਹਦਾ ਕੋਈ ਸ਼ੱਕ ਨਹੀਂ। ਮੈਂ ਕਹਿ ਕੇ ਤਾਂ ਹਟਿਆ ਵੀ ਆਹ ਕਣਕ ਦੀ ਲੈ ਕੇ ਵੀ ਪੰਜਵੇਂ ਗੇਅਰ 'ਚ ਚੜ੍ਹ ਜਾਂਦਾ। ਉਕਸੀ ਵਾਲਾ ਪੁਲ ਸਭ ਤੋਂ ਵੱਧ ਚੜ੍ਹਾਈ ਹੈ ਜਦੋਂ ਆਪ ਰਾਜਪੁਰੇ ਨੂੰ ਜਾਂਦੇ ਆਪਾਂ। ਇਹ ਦੂਆ ਗੇਅਰ ਲੈ ਲੈਂਦਾ। 655 ਵੀ ਪੰਜਵੇਂ ਚੋਂ ਚੌਥਾ ਲੈ ਲੈਂਦਾ, ਪਰ ਉਹ ਪੰਜਵੇਂ 'ਚ ਨਹੀਂ ਚੜ੍ਹਦਾ, ਪਰ ਇਹ ਦੂਆ ਲੈ ਲੈਂਦਾ। ਚਲੋ ਖੈਰ, ਕੋਈ ਗੱਲ ਨਹੀਂ। modification ਕਰਾਉਣੀ ਹੈ ਨਹੀਂ ਇਹਦੀ, ਐਂ ਚੱਲੂ ਇਹ ਰਾਜਾ ਜਿੰਨਾ ਟਾਈਮ ਚੱਲੂਗਾ ਇਹ।
ਨਹੀਂ ਫਿਰ ਜਿੱਤਦਾ ਇਹ।
ਨਾ, ਕੋਈ ਗੱਲ ਨਹੀਂ, modification ਨਹੀਂ, ਇੱਕ ਤਾਂ ਪਹਿਲਾਂ ਹੀ ਮਹਿੰਗਾ ਦੂਜਿਆਂ ਨਾਲੋਂ।
ਪਰ ਇਹਨੂੰ ਯਾਰ ਲੇਜ਼ਰ ਤੇ ਕੱਢੇ ਹੀ ਨਾ ਕਰ, ਇਹਨੂੰ ਲੇਜ਼ਰ ਪਰ ਹੀ ਰੱਖ।
ਚੰਗਾ।
ਲੜਦੇ ਲੱਗੇ।
ਅਸੀਂ ਹੋਰ ਨੂੰ ਦੱਸਦੇ ਫਿਰ, ਠੀਕ ਆ?
ਕਿਆ ਮੈਨੂੰ ਵੀਰ ਦਾ ਫੋਨ ਵੀ ਆਇਆ ਤਾਂ, ਕਮੈਂਟ ਵੀ ਆਇਆ ਤਾਂ ਉਹਦਾ, ਉਹ ਕਹਿੰਦਾ ਤੁਸੀਂ ਸਲੈਂਸਰ ਨਹੀਂ ਦੂਆ ਲਾਇਆ ਇਹਦੇ।
ਰਾਤ ਵਾਲਾ। ਅੱਛਾ,
ਕੋਈ ਨਾ, ਸਲੈਂਸਰ ਲਾ ਲਈ।
ਹਾਂ, ਕਹਿੰਦਾ ਸਾਹ ਨਹੀਂ ਨਿਕਲਿਆ ਇਹਦਾ ਚੰਗੀ ਤਰ੍ਹਾਂ।
ਸਲੈਂਸਰ ਲਾ ਲੈ। ਹੋਰ ਇੱਕ ਵਾਰੀ ਪਰਚੀ ਪਰ ਲਿਖ ਲਾ ਵੀ ਕਿਆ ਕਿਆ ਚਾਹੀਦਾ, ਉਹ ਮੰਗਾ ਲਾ, ਫਿਰ ਸਾਨੂੰ ਦੱਸ ਦੂੰਗੇ।
ਠੀਕ। ਚੱਲ ਇੱਕ ਦਿਨ ਫੇਲ ਸਹੀ, ਇੱਕ ਦਿਨ ਫੇਲ ਸਹੀ।
ਹੈ ਕੋਈ ਪਹਿਲਾਂ ਸਮਾਨ ਪੂਰਾ ਕਰ ਲਾ।
ਕੋਈ ਗੱਲ ਨਹੀਂ।
ਹੁਣ ਇਹਦੀ Arjun ਨਾਲ ਝੱਟ ਦੇਖਣੀ ਆ 555 ਨਾਲ।
ਸਮਾਨ ਕਿੱਥੇ ਤੇ ਆਊਗਾ? ਮੋਗੇ ਤੇ ਕਿੱਥੇ?
ਬਾਕੀ ਬਾਈ ਕਮੈਂਟ ਕਰਕੇ ਦੱਸਿਓ ਵੀ ਆਹ 3630 ਨੂੰ ਆਪਾਂ Arjun ਨਾਲ ਚਲਾਈਏ ਕਿ ਨਾ, ਹਨਾ?
ਪਹਿਲਾਂ ਸਟੈਂਡਰਡ ਦੇ ਨਾਲ ਤਾਂ ਦੇਖ ਲੈ ਝੱਟ।
ਨਹੀਂ, Arjun ਨਾਲ ਦੇਖਣੀ ਹੈ ਵੀ ਇਹ ਤੀਏ ਨੰਬਰ ਤੇ ਆਉਂਦਾ ਜਾਂ ਚੌਥੇ ਨੰਬਰ ਤੇ ਜਾਂਦਾ, ਠੀਕ ਹੈ ਨਾ?
ਇਹ ਚੌਥੇ ਤੇ ਹੀ ਜਾਊਗਾ।
ਹਾਂ ਬਸ ਠੀਕ ਹੈ। ਕਹਿੰਦਾ ਜਿੱਥੇ ਚੱਲੂਗਾ ਚੱਲੂਗੀ ਨਾਲ ਤੇਰੇ ਵੀ ਟਿਕਟਾਂ ਦੋ ਲੈ ਲਈ। ਹੈਂ, ਜੀ ਲੱਗਿਆ ਨਹੀਂ ਤੇਰਾ ਵੀ ਘਰਾਂ ਨਾ? ਗੋਗੀ ਆਇਆ ਨਹੀਂ ਹਲੇ?
ਹੈ
ਗੋਗੀ ਆਇਆ ਨਹੀਂ। ਤੇ ਚੱਲਦੇ ਆ ਜੀ ਅੱਜ ਰਾਈ ਮਾਜਰੇ। ਕੁਲਵੀਰ ਝਿੰਜਰ ਦੀ ਕੋਠੀ ਕਿੱਥੇ ਕੁ ਰਹੀ? ਆਹ ਸਾਹਮਣੇ ਦੇ ਨੂੰ ਆ ਕੁਲਵੀਰ ਝਿੰਜਰ ਦੀ ਕੋਠੀ, ਉੱਥੇ ਖਰੌੜੇ ਤੇ ਉਰਾਂ ਥੋੜਾ ਜਿਹਾ ਕੁ। ਇੱਥੇ ਅੱਜ ਹੈਗੇ ਆ 10-12 ਕਿੱਲੇ ਇਕੱਠੇ। ਮੈਂ ਆ ਕੇ ਆ ਡੇਢ ਕੱਢ ਤਾਂ ਇੱਕ ਇੱਧਰ ਆ ਕੇ ਇੱਧਰ ਆ 2 ਕਿੱਲੇ ਚ ਲੱਗਿਆ ਮੈਂ ਇੱਕ ਘੇਰੇ ਚ। ਜਾਨੂੰ ਚਾਚੇ ਉਹਨੀ ਪਨੀਰੇ ਪਨੂਰੇ ਭਰੇ। ਗੋਗੀ ਮਾਂ ਪਹੁੰਚੇ ਨਹੀਂ ਹਲੇ ਹਨਾ? ਥੱਲੇ ਉਤਰ ਕੇ ਫੜਾ ਦੇ, ਵੱਜਦੀ ਹੁੰਦੀ ਆ। ਸ਼ੁਕਰੀਆ, ਧੰਨਵਾਦ। ਐਂ ਕਰੀਏ, ਇਹਦਾ ਜਗਾੜਮੈਂਟ ਜਾਂ ਤਾਰ ਦੇ ਉੱਥੇ। ਹਾਂ, ਤੇ ਉਸ ਤੋਂ ਬਾਅਦ ਪਿੰਨ ਕੱਢ ਲਈ ਪਹਿਲਾਂ ਉੱਪਰ ਚੱਕ ਕੇ, ਠੀਕ ਆ? ਫੁੱਲ ਲੀਵਰ ਬੰਨਣ ਵਾਲੀ ਰੱਸੀ ਹੈਗੀ ਆ। ਹੈ ਪਨੀਰੀ ਭਰਿਆ ਤੇ ਪਨੀਰੀ ਬਹੁਤ ਟਾਈਮ ਲਾਤਾ ਪਨੀਰੀ ਭਰਨੇ ਨੂੰ।
ਹੈ ਹਾਂ, ਲਫਾਫੇ ਸਾਨੂੰ ਚੱਕਣੇ ਪਏ ਹਲੇ।
ਲਿਫਾਫੇ ਕੱਲ ਮੈਂ ਉਹਨਾਂ ਨੂੰ ਬਈਆਂ ਨੂੰ ਕਿਹਾ ਤਾਂ ਆਇਆ ਤਾਂ ਮਾਂ ਵੀ ਲਿਫਾਫੇ।
ਬਈਆਂ ਦਾ ਕਿਆ ਹਿਸਾਬ ਕਿਤਾਬ ਚੱਕਣੇ ਦਾ, ਆਪਾਂ ਨੂੰ ਚੱਕਣੇ ਚਾਹੀਦੇ ਆ।
ਹਾਂ, ਆ ਲੈ ਗਾਜਰਾਂ ਦਿਖਦੀਆਂ ਹਲੇ ਵੀ ਖੇਤਾਂ 'ਚ। ਇੱਥੇ ਬਈ ਗਾਜਰਾਂ ਬੀਜੀਆਂ ਹੁੰਦੀਆਂ ਅੰਕਲ ਨੇ। ਉਹ ਘਰਾਂ ਤੱਕ ਲੰਬੀਆਂ ਵੱਟਾਂ ਲੇਜ਼ਰ ਕਰਨੀਆਂ। ਹੁਣ ਇਹਨੂੰ ਚਾਚੇ ਨੂੰ ਕਿਹਾ ਮਾ ਤੂੰ ਇੰਨੇ ਅੱਧਾ ਕਰ ਆ ਸਾਹਮਣੇ ਵਾਲਾ, ਫਿਰ ਉਹ ਕਰਨਾ, ਫਿਰ ਉਹ ਥੱਲੇ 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 ਜਾਈ ਜਾਣਾ। ਫਿਰ ਮਾ ਤੂੰ ਆ ਇੱਥੇ ਰੱਖ ਸਮਾਨ ਇਹਦੇ ਕੋਲੇ, ਮੇਰੇ ਵਾਲੇ ਟਰਾਂਸਮਿਟਰ ਕੋਲ, ਤੇ ਇੱਥੋਂ ਮੇਰੇ ਵਾਲੇ ਉਹਦੇ ਪੱਤੇ ਚਲਾ। ਬਾਕੀ ਚੱਲ ਰਿਹਾ ਬਈ 3630 ਮੇਰੇ ਵੀਡੀਓ ਕਹਿੰਦੇ ਲੇਜ਼ਰ ਕਰਾ ਤੇ ਨਹੀਂ ਦੱਬ ਸਕਦੇ, ਹੋਰ ਜਿੱਥੇ ਮਰਜ਼ੀ ਦੱਬ ਲਵੇ। ਬੜਾ ਮੁੱਚਦਾ ਮੁੱਚਦਾ ਇਹ ਚੱਲੀ ਜਾਂਦਾ ਇੱਥੇ। ਕੋਈ ਗੱਲ ਨਹੀਂ, ਪਲੇਟਾਂ ਪਾਉਂਦੇ ਆ ਵਜਨ ਵਾਲੀਆਂ ਇਹਦੀਆਂ, ਫਿਰ ਦੇਖਦੇ ਆ ਤਜਰਬਾ ਫੇਰ ਇਹਦਾ। Arjun ਨਾਲ ਪਾਉਣਾ ਪੰਗਾ ਇਹਦਾ ਹੁਣ, Arjun ਨਾਲ 555 ਨਾਲ ਚਲਾਉਂਗੇ। ਵਜਨ ਦਾ ਵੀ ਮਤਲਬ ਨਹੀਂ ਯਾਰ, ਵਜਨ ਦਾ ਜੇ ਮੈਂ ਵਜਨ ਵੀ ਪਾ ਦੂੰਗਾ ਫਿਰ ਦੱਬ ਜਾਂਦਾ ਥੋੜਾ ਜਿਹਾ, ਇੰਜਣ ਮੁੜ ਜਾਂਦਾ। ਕੋਈ ਸਟੈਂਡਰਡ ਦਾ ਆਇਆ ਨਾ, ਉਹ ਹੈਵੀ ਡੈਮੋ ਵਾਲਾ, ਫਿਰ ਜੇ ਮੈਂ ਉਹਦੀ ਜਗ੍ਹਾ ਕੋਈ ਹੋਰ ਸਟੈਂਡਰਡ ਪਾਵਾਂ ਤਾਂ ਉਹ ਉਹਦੇ ਜਿੰਨੀ ਖਿਚਾਈ ਵੀ ਕਰ ਨਹੀਂ ਸਕਦਾ ਜਿੰਨਾ ਉਹ ਸਟੈਂਡਰਡ ਖਿਚਾਈ ਕਰਦਾ। ਚਲਾਈ ਚੰਗੀ ਹੋ ਗਈ, ਟਰੈਕਟਰ ਜ਼ੋਰ ਬਹੁਤ ਮਾਰਦਾ ਉਹ। ਉਹ ਕਿਤੇ ਕਿਤੇ ਤਾਂ 655 ਨੂੰ ਵੀ ਕੱਢ ਦਿੰਦਾ ਉਹ।
ਲਓ ਜੀ ਬਾਈ, ਮੈਂ ਆ ਗਿਆ ਤਾਂ ਹੁਣ ਕਰਾਹ ਕੋਲ। ਇੱਧਰ ਬਾਈ ਹੋਣੀ ਦੋਨੇ ਲੱਗੇ ਵੇ, ਇੱਕੋ ਟਰਾਂਸਮੀਟਰ ਤੋਂ ਚਲਾਏ ਵੇ ਆ। ਬਸ ਆਹ ਨਹੀਂ ਸਮਝ ਲੱਗਦੀ ਵੀ ਇਹਨਾਂ ਨੇ ਟਰਾਂਸਮੀਟਰ ਚੋਂ ਕਿਆ ਕੱਢਣਾ। ਹਰੇਕ ਵਾਰੀ ਉਹ ਬੈਠ ਜਾਣਗੀਆਂ ਉੱਪਰ ਆ ਕੇ, ਕਈ ਵਾਰੀ ਤਾਂ ਨਾ ਪੂੰਛ ਜੀ ਵੀ ਐਨ ਮੂਹਰੇ ਕਰਕੇ ਖੜ ਜਾਣਗੀਆਂ। ਇਹ ਕਾਲੀਆਂ ਕੜਛੀਆਂ ਕਹਿੰਦੇ, ਤੁਹਾਡੇ ਕਿ ਨਹੀਂ ਦੱਸਿਓ ਬਾਈ ਕਿਆ ਕਹਿੰਦੇ, ਸਾਡੇ ਕਿ ਨਹੀਂ ਇਹਨੂੰ ਕਾਲੀ ਕੜਛੀ ਕਹਿੰਦੇ। ਤੇ ਦੂਏ ਹਾਈ 'ਚ ਚੱਲ ਰਿਹਾ ਹੈ, 1000 1100 ਚੱਕਰਾਂ ਤੇ ਆ ਚੱਲਦਾ, ਉਹ ਵੀ ਦੂਏ ਹਾਈ 'ਚ 1000 1100 ਚੱਕਰਾਂ ਤੇ ਉਹ ਚੱਲਦਾ। ਚਲਾਉਣਾ ਕਰਾਹ ਬਈ ਇੱਕਣਾ ਹੀ ਚਾਹੀਦਾ। ਕਈ ਮੇਰੇ ਵੀਰ ਭਾਈ ਕਹਿਣਗੇ ਵੀ ਤੁਸੀਂ ਹੌਲੀ ਬਹੁਤ ਚਲਾਉਂਦੇ ਆ। ਵੀਰੇ, ਜਿੰਨਾ ਹੌਲੀ ਚਲਾਉਂਗੇ ਨਾ, ਉਨਾ ਹੀ ਕਰਾਹ ਸਹੀ ਕੰਮ ਕਰੂਗਾ, ਕਿਉਂਕਿ ਇਹਨੂੰ ਟਾਈਮ ਚਾਹੀਦਾ ਹੁੰਦਾ ਉੱਪਰ ਥੱਲੇ ਹੋਣ ਨੂੰ। ਇੰਨੇ ਜ਼ਿਆਦਾ ਆਪਣੇ ਸਿਸਟਮ ਅਪਡੇਟ ਨਹੀਂ ਹੈਗੇ ਵੀ ਇਹ 1500 ਚੱਕਰ ਪਰ ਜਾਂ 2000 ਚੱਕਰਾਂ ਪਰ ਇਹ ਉੱਪਰ ਥੱਲੇ ਹੋ ਜਾਣਗੇ। ਇਹ ਤਾਂ ਜਿੰਨਾ ਹੌਲੀ ਚਲਾਉਂਗੇ ਉਨਾ ਸਹੀ ਖੇਤ ਬਣਾਉਣਗੇ, ਨਾਲੇ ਬਣਾ ਵੀ ਦੋ ਵਾਰ ਚ ਦੇਣਗੇ। ਜੇ ਆਪਾਂ ਕਹੀਏ ਨਾ ਵੀ ਹਾਂ ਤਿੰਨ ਵਾਰੀ ਮਾਰ ਦੂੰਗੇ ਭਜਾ ਕੇ, ਉਹਦਾ ਫਾਇਦਾ ਕੋਈ ਨਹੀਂ। ਹਾਂ ਬਈ, ਹਾਂ ਹਾਂ। ਤੇ ਵੈਲਣ ਉੱਠਦੀ ਓ ਨਹੀਂ, ਕਦੇ ਹਾਕਾਂ ਹੁੱਕਾਂ ਜਿਹੀਆਂ ਮਾਰ ਕੇ ਠਾਲ ਦਿੰਦੇ ਇਹਨੂੰ, ਫੇਰ ਆ ਕੇ ਬਹਿ ਜਾਂਦੀ ਹੈ। ਤੇ ਇਹਨੂੰ ਕੋਸ਼ਿਸ਼ ਕਰਿਆ ਕਰੋ, ਜਿਵੇਂ ਹੁਣ ਅਸੀਂ ਤਾਂ ਚੱਲ ਅੱਜ ਗੱਬੇ ਲਾ ਲਿਆ, ਇਹਨੂੰ ਜਿੰਨਾ ਖੂੰਜੇ ਚ ਲਾਇਆ ਕਰੋਗੇ ਉਨਾ ਫਾਇਦੇ 'ਚ ਆ ਕੰਮ। ਇਹਨਾਂ ਨੇ ਤਾਂ ਅੱਜ ਦੋ ਟਰੈਕਾਂ ਕਰਕੇ ਵੀ ਉਹਨੂੰ ਰੇਂਜ ਤਿਰਛੀ ਮਿਲ ਰਹੀ ਹੈ, ਇਹਨੂੰ ਸਿੱਧੀ ਮਿਲ ਰਹੀ ਆ। ਆਹ ਟਰੈਕਟਰ ਨੂੰ ਆਪਣੇ ਨੂੰ ਉਹਨੂੰ ਤਿਰਛੀ ਮਿਲ ਰਹੀ ਆ। ਵੀ ਜ਼ਿਆਦਾਤਰ ਨਾ ਖੂੰਜੇ 'ਚ ਲਾਇਆ ਕਰੋ, ਖੂੰਜੇ ਪਰ ਇੱਕ ਸੀਸੇ 'ਚੋਂ ਰੇਂਜ ਲਿਆ ਕਰੋ, ਜਿੰਨਾ ਕੰਮ ਇਹਦਾ ਕਰਾਹ ਦਾ ਸਹੀ। ਜਿੰਨਾ ਕਿ ਬਾਈ ਆਪਾਂ ਨੂੰ ਪਤਾ, ਆਪਾਂ ਦੱਸ ਦਿੰਦੇ ਆ। ਕਾਇਮ ਹੈ। ਚਲੋ, ਕਿੱਲੇ ਸਾਡੇ ਕੋਲ ਦੋ ਰਹਿ ਗਏ, ਇੱਕ ਉਹ, ਇੱਕ ਉਹ ਤੋਂ ਅੱਗੇ। ਭਾਗਿਆ ਚ ਤਾਂ ਨਿਬੜ ਗਿਆ ਮੈਨੂੰ ਲੱਗਦਾ, ਇਹਦਾ ਤਾਂ ਨਿਬੇੜਦਾ ਹੁਣ ਇਹਨੇ ਅੱਗੇ ਆ ਜਾਣਾ। ਇਹ ਅੰਕਲ ਨਾ ਗਾਜਰਾਂ ਦਾ ਕੰਮ ਕਰਦੇ ਆ। ਤੁਸੀਂ ਦੋ ਕਰਾਹ ਨਾਲ ਕੰਮ ਬਹੁਤ ਖਿੱਚ ਹੁੰਦਾ, ਅਸੀਂ ਇੱਕ ਜ਼ਿਮੀਂਦਾਰ ਦੇ ਇਕੱਠੇ ਲਾ ਦਿੰਦੇ ਆ ਦੋਨੇ, ਵਧੀਆ ਕੰਮ ਖਿੱਚ ਹੋ ਜਾਂਦਾ।
ਲਓ ਭਾਈ ਸੋਹਣਿਓ ਸੱਜਣੋ, ਨਿਬੇੜਤਾ ਕੰਮ। ਤੁਹਾਨੂੰ ਨਾ ਪਹਿਲਾਂ ਫਾਰਮ ਹਾਊਸ ਦਿਖਾਈਏ ਆਪਾਂ, ਅੰਕਲ ਦਾ ਬਣਾਇਆ ਪਿਆ ਬੜਾ ਬਾਈ, ਮੈਂ ਕਹਿੰਦਾ ਐਡਾ ਕੁ ਜ਼ਿਆਦਾ ਸਕੂਨ ਹੈ ਨਾ। ਸੋ ਟਰੈਕਟਰ ਦੋਏ ਕੱਢ ਲਿਆਂਦੇ ਬਾਹਰ, ਤਕਰੀਬਨ 12-13 ਏਕੜ ਦਾ ਘੇਰਾ ਤਾਂ ਉਹ ਦੂਰ ਤੱਕ ਸਾਰਾ ਕੰਪਲੀਟ ਕਰ ਲੈਂਦਾ। ਪਹਿਲਾਂ ਦਰਸ਼ਨ ਦੀਦਾਰੇ ਕਰੋ ਬਈ, ਜੇ ਮਾਂ ਸ਼ੂਟਿੰਗ ਵਾਲਿਆਂ ਨੂੰ ਪਤਾ ਲੱਗ ਗਿਆ ਨਾ ਇੱਥੇ, ਇਹ ਜਗ੍ਹਾ ਛੱਡਣੀ ਨਹੀਂ ਉਹਨਾਂ ਨੇ, ਹਨਾ ਗੋਗੀ?
ਹਾਂ, ਬਹੁਤ ਸੋਹਣਾ ਬਣਾਇਆ ਹੋਇਆ।
ਤੇ ਬਾਗ ਵੀ ਇੰਨਾ, ਮਤਲਬ ਬੂਟੇ ਇੰਨੇ ਕੁ ਜ਼ਿਆਦਾ ਘੈਂਟ ਘੈਂਟ ਲਾਏ ਵੇ ਆ, ਬੜੇ ਸੋਹਣੇ ਸੋਹਣੇ ਲੱਗੇ ਵੇ ਆ, A to Z variety ਸਾਰੀ ਹੈ।
ਸਾਰੀ ਉਹ ਦੂਈ ਆ ਨਰਸਰੀ ਵਾਲੀ।
ਤੇ ਪੁਰਾਣਾ ਖੂਹ ਇਹ, ਮਤਲਬ ਬਾਕੀ ਸਾਰੇ 10 ਕੁ ਫੁੱਟ ਛੱਡੇ ਹੋਏ ਕਿ 20 ਕੁ ਫੁੱਟ ਹੋ ਗਈ? 10-15 ਫੁੱਟ ਹੈਗਾ ਨਾ ਅੰਕਲ ਇਹ? ਹਾਂ
1.5 ਇੱਟ ਦਾ ਹੈ।
ਹਾਂ, ਬਿਲਕੁਲ ਬਿਲਕੁਲ।
1.5 ਇੱਟ ਦਾ ਚੌੜਾ ਹੈ।
ਨਹੀਂ, ਇੱਕ ਕਹਿੰਦੇ ਆ ਪਰ ਕਦੇ ਉਹ ਵੀ ਨਹੀਂ ਕਰਨਾ ਚਾਹੀਦਾ, ਹਨਾ ਜੀ?
ਉਹ ਨਾ 9 ਇੰਚ ਉੱਪਰ ਨੂੰ ਚੱਕ ਲਿਆ ਮੈਂ, ਉਹਦੇ 4 ਇੰਚ ਹੀ ਹੋਰ ਆ ਨਾਲ, 1.5 ਇੱਟ ਦਾ ਹੈ।
ਹਾਂਜੀ, 1.5 ਇੱਟ ਦਾ ਇਹ।
ਥੱਲੇ ਤੱਕ ਐਂ ਪਲਸਤਰ ਹੋਇਆ ਹੋਇਆ ਸੀ ਫਿਰ ਨਾ।
ਠੀਕ ਹੈ।
ਨਹੀਂ, ਫਿਰ ਤੁਸੀਂ ਨੇ ਇਹ 'ਚ ਮਿੱਟੀ ਪਾਤੀ ਦੀ?
ਪਹਿਲਾਂ ਹੀ ਭਰੀ ਹੋਈ ਸੀ, ਇਹ ਤਾਂ ਕੱਢੀ ਆ ਹੁਣ।
ਪਹਿਲਾਂ ਤੀ ਗੋਗੀ ਕਰਕੇ ਨਾ ਉਹ ਦੀਵਾਰ ਤੇ ਇਹਨੂੰ ਦਿੱਤੀ, ਸ਼ੇਪ ਦਿੱਤੀ ਹੈ।
ਇਹ ਤਾਂ ਕੱਢੀ ਆ ਹੁਣ।
ਇਹਦੇ ਉੱਪਰ ਤਾਂ ਨਹੀਂ ਕੁਝ ਕਰਨ ਦਾ ਹੋਰ ਪਲਾਨ ਵੀ ਉੱਪਰ ਇਹਦੇ ਡਿਜ਼ਾਈਨ ਜਾਂ ਵੀ ਉਹ ਐਂਗਲ, ਉਹ ਪੱਤੀਆਂ ਦਾ ਬਣਾ ਦਈਏ, ਪੱਤੀਆਂ ਲਾ ਕੇ, ਜਾਂ ਘੁੱਗੂ ਟਾਈਪ ਲੱਗ ਜਾਵੇ ਕੁਝ, ਉਹ ਚੀਜ਼ ਵੀ ਵਧੀਆ ਰਹੂਗੀ।
ਕਰਾਉਣ ਦੀ ਪਲਾਨ ਬਣਾ ਰਹੇ ਹਾਂ। ਹਾਂ, ਐਂਗਲ ਪੱਤੀਆਂ ਲਾ ਕੇ ਕੋਈ ਸਟੀਲ ਦਾ ਬਣ ਜਾਵੇ ਨਾ ਜੁਗਾੜ, ਟਿੰਡਾਂ ਟਿੰਡਾਂ ਦਾ ਕੋਈ ਇਹ ਵੀ
ਟਿੰਡਾਂ ਦਾ, ਟਿੰਡਾਂ ਦਾ, ਟਿੰਡਾਂ ਦਾ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਨਾ ਬੂਟੇ ਬਾਟੇ ਬਹੁਤ ਸੋਹਣੇ ਲਾਏ ਵੇ। ਮੈਂ ਕਹਿੰਦਾ ਗਰਮੀ ਦੇ ਵਿੱਚ ਉਹ ਵੀ ਆਨੰਦ ਆਉਂਦਾ ਇੱਥੇ ਆ ਕੇ ਨਾ ਇੱਕ।
ਅੰਕਲ ਨੇ ਸਾਰੇ ਵੀਰ ਜੀ ਲਾਏ ਵੀ ਫਰੂਟ ਆ ਸਾਰੇ, ਕੋਈ ਦੂਆ ਦਰਖਤ ਨਹੀਂ ਹੈਗਾ।
ਫਰੂਟ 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 ਆ ਦੇਖੋ ਕਿੰਨੇ ਸੋਹਣੇ ਸੋਹਣੇ ਫਰੂਟ ਹੈ। ਨਾਸ਼ਪਾਤੀਆਂ, ਆੜੂ ਕਿੱਥੇ ਗਿਆ? ਆੜੂ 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 ਆ ਰਿਹਾ ਆੜੂ, ਬੜੇ ਮਿੱਠੇ ਆੜੂ ਆ ਬਾਈ।
ਹਾਂ ਜੀ,
ਲਾਲ ਗਿਆ, ਹੁਣ ਤਾਂ ਦਿਖਦੇ ਹੀ ਹੈ ਨਹੀਂ ਗੋਗੀ, ਕੋਈ ਵੀ ਨਹੀਂ ਲੱਭ ਰਿਹਾ। ਹਨੇਰਾ ਪੈ ਗਿਆ, ਇੱਕ ਦੋ ਤੋੜ ਲੈ, ਇਧਰਲੇ ਪਾਸੇ ਨੂੰ ਦੇਖਣਗੇ। ਤੇ ਉਹ ਥੱਲੇ ਤੱਕ ਸਾਰਾ ਦੇਖੋ, ਆ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਇਹ ਰੰਗ ਕਰਾਇਆ ਦੀਵਾਰ ਤੇ, ਤੇ ਉਹ ਪਾਈਪਲਾਈਨ ਵਾਲਾ ਜਿਹੜਾ ਸਿਸਟਮ ਉਹ ਉਹਦੇ ਉੱਤੇ ਉਹ ਲਾਇਆ ਵਾ। ਸੋ ਉਹ ਆਪਣਾ ਜਿਹੜਾ ਸ਼ੈੱਡ ਚਲਾਉਂਦੇ ਹੁੰਦੇ ਆਪਾਂ ਹਵਾ ਦੀ ਹਨਾ, ਕ੍ਰੋਸਿੰਗ ਦਾ। ਤੇ ਇਹ ਵੀ ਇੱਕ ਦੇਖੋ ਕਿੰਨਾ ਸੋਹਣਾ ਹਨਾ ਡਿਜ਼ਾਈਨ ਬਣਾਇਆ ਹੋਇਆ। ਤੇ ਆਹ ਚੀਜ਼ ਤਾਂ ਵਾਕਈ ਬੜੀ ਸ਼ਾਨਦਾਰ ਹੈ। ਹੈ ਕੁਆਲਿਟੀ ਗੋਗੀ?
ਬਹੁਤ ਸਵਾਦ ਆ। ਇੱਕ ਉਹ ਦੇਖਦਾ ਨਹੀਂ ਨਾ, ਜਿਹੜੇ ਆਪਾਂ ਆਮ ਆੜੂ ਖਾਂਦੇ ਆ, ਉਹਦੇ ਵਿੱਚ ਗੁਠਲੀ ਦੇ ਵਿੱਚ ਰਹਿ ਜਾਂਦਾ, ਇਹਦੇ ਵਿੱਚ ਤਾਂ ਸਾਰਾ ਨਿਕਲ ਜਾਂਦਾ।
ਹਾਂ, ਗੁਠਲੀ ਚ ਵੀ ਰਹਿ ਜਾਂਦਾ ਹੁੰਦਾ, ਵਿੱਚ ਰਹਿਣਾ ਗਰਦੇ ਕਰਕੇ ਧੋ ਲੈਂਦਾ ਇਹਨਾਂ ਨੂੰ, ਧੋ ਕੇ ਖਾ ਲੈਣਾ, ਕੁਛ ਨਹੀਂ ਹੁੰਦਾ।
ਕੋਈ ਗੱਲ ਨਹੀਂ, ਜੱਟਾਂ ਨੂੰ ਕੋਈ ਚੱਕਰ ਨਹੀਂ ਹੁੰਦਾ,
ਫਿਰ ਕਹੇਗਾ ਢਿੱਡ ਜਿਹਾ ਫੜ ਕੇ ਪਥਰੀਆਂ ਬਣ ਗਈਆਂ।
ਕੱਢ ਦਿੰਦੇ ਆਪਾਂ।